ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਪ੍ਰੀਤ ਸੰਘਰੇੜੀ ਤੇ ਅੱਜ ਅਸੀਂ ਨਵੀਂ ਕਾਰ ਲੈਣ ਜਾ ਰਹੇ ਹਾਂ ਜੀ, ਸੰਗਰੂਰ ਜਾ ਰਹੇ ਹਾਂ ਏਜੰਸੀ ਦੇ ਵਿੱਚ। ਤੇ ਗੈਸ ਕਰੋ ਕਿਹੜੀ ਹੋਊਗੀ ਨਵੀਂ ਕਾਰ, ਤੇ ਕਮੈਂਟਾਂ ਦੇ ਵਿੱਚ, ਬਾਕੀ ਜਲਦੀ ਤੁਹਾਨੂੰ ਪਤਾ ਲੱਗ ਜਾਊਗਾ। ਕੀ ਲੈ ਕੇ ਆ ਰਹੇ ਆ? ਸੋਹਣੀ ਗੱਡੀ।
ਆ ਜਾਓ ਜੀ।
ਲਓ ਜੀ, ਚੱਕਿਆ ਗਿਆ ਨਵੀਂ ਗੱਡੀ ਤੋਂ ਕੱਪੜਾ ਤੇ ਪੈ ਗਈਆਂ ਤਾੜੀਆਂ।
ਤਾੜੀਆਂ।
ਆ ਲਓ ਜੀ, ਤੇ ਵੱਡੀ ਸਾਰੀ ਚਾਬੀ ਆਪਾਂ ਨੂੰ ਦਿੱਤੀ ਏਜੰਸੀ ਵਾਲਿਆਂ ਨੇ।
ਹਾਂ।
ਤੇ ਇਸ ਤੋਂ ਬਾਅਦ ਸਫਰ ਕਹਿੰਦਾ ਮੈਂ ਪਾਪਾ ਉੱਪਰ ਬਹਿ ਕੇ ਕਰਾਉਣੀ ਆ ਫੋਟੋ ਤੇ ਨਾਲੇ ਬਣਾਉਣੀ ਆ ਵੀਡੀਓ। ਤੇ ਇਸ ਤੋਂ ਬਾਅਦ ਜਦੋਂ ਜਾਣ ਲੱਗੇ ਤੇ ਆਹ ਦੇਖੋ, ਸਫਰ ਨਾ ਸ਼ੀਸ਼ੇ ਚੈੱਕ ਕਰਦਾ ਅਪ ਡਾਊਨ ਕਰਕੇ ਵੀ ਸਹੀ ਨੇ ਸਾਰੇ। ਤੇ ਉਸ ਤੋਂ ਬਾਅਦ ਚੱਲੇ ਆ ਜੀ ਪਿੰਡ ਨੂੰ। ਤੇ ਆ ਜਾਓ, ਪਿੰਡ ਨੂੰ ਗੱਡੀ ਚੱਲੀ ਆ ਤੇ ਪਿੰਡ ਵੀ ਆਪਾਂ ਤੁਹਾਨੂੰ ਦਿਖਾਉਣੇ ਆ ਮਾਹੌਲ। ਹਾਂਜੀ ਦੋਸਤੋ, ਤੇ ਗੱਡੀ ਆਪਾਂ ਲੈ ਲਈ ਜੀ ਤੇ ਤੁਹਾਨੂੰ ਪਤਾ ਹੀ ਲੱਗ ਗਿਆ ਹੋਣਾ Grand vitara. ਤੇ ਆਪਾਂ ਹੁਣ ਜਾ ਰਹੇ ਹਾਂ ਘਰੇ ਤੇ ਘਰਦਿਆਂ ਨੂੰ ਪਤਾ ਨਹੀਂ ਕਿਉਂਕਿ ਸਾਨੂੰ ਜਵਾਕਾਂ ਜਵਾਕਾਂ ਨਹੀਂ ਪਤਾ ਸੀ, ਤੇ ਉਹਨਾਂ ਦੀ ਐਕਸਾਈਟਮੈਂਟ ਦੇਖਾਂਗੇ ਫਿਰ ਹਨਾ। ਐਂਟਰੀ ਕਰਦੇ ਹਾਂ ਘਰੇ, ਪਿੰਡ ਸੰਘਰੇੜੀ ਪਹੁੰਚ ਚੁੱਕੇ ਹਾਂ। ਸਫਰ ਨੇ ਰੌਲਾ ਪਾ ਰੱਖਿਆ ਪੂਰਾ। ਲਓ ਜੀ, ਆਪਣੀ ਗਲੀ ਦੇ ਵਿੱਚ ਆ ਗਈ ਗੱਡੀ ਤੇ ਇੱਥੋਂ ਆਪਾਂ ਹੁਣ ਆਪਣੇ ਘਰ ਦਾ ਗੇਟ ਆ ਤੇ ਇੱਥੋਂ ਆਪਾਂ ਐਂਟਰ ਕਰਾਂਗੇ। ਆ ਲਓ ਜੀ, ਘਰ ਦੇ ਵਿੱਚ ਐਂਟਰ ਕੀਤਾ ਤੇ ਸਾਰੇ ਜਣੇ ਵੀਡੀਓ ਬਣਾਉਣ ਲੱਗੇ ਹੋਏ ਆ ਤੇ ਗੱਡੀ ਵਿਹੜੇ ਵਿੱਚ ਦੀ ਜਾ ਰਹੀ ਆ ਅੱਗੇ। ਤੇ ਅੱਗੇ ਦਾਦੀ ਜੀ ਬੈਠੇ ਆ, ਸਾਰਾ ਸਾਰਾ ਆਪਣਾ ਪਰਿਵਾਰ ਹੈਗਾ ਤੇ ਉਹਨਾਂ ਨੂੰ ਮਿਲਦੇ ਆ ਜਾ ਕੇ।
ਵਧਾਈਆਂ ਤੈਨੂੰ।
ਹਾਂਜੀ, ਮਿਲੇ ਸਾਰਿਆਂ ਨੂੰ, ਮਾਸੀ ਹੋਰਾਂ ਨੂੰ। ਆ ਚਾਚਾ ਜੀ ਆ ਗਏ ਤੇ ਚਾਚਾ ਜੀ ਮਿਲ ਰਹੇ ਆ, ਵਧਾਈਆਂ ਦੇ ਰਹੇ ਆ। ਤੇ ਉੱਧਰੋਂ ਚਾਚਾ ਜੀ ਫਿਰ ਹੁਣ ਰਾਜਵੀਰ ਨੂੰ ਵਧਾਈਆਂ ਦੇਣ ਆਇਆ। ਤੇ ਆਹ ਲਓ ਜੀ, ਤੇ ਇੱਧਰ ਪਾਪਾ ਵਧਾਈਆਂ ਦੇ ਰਹੇ ਆ ਤੇ ਪਾਪਾ ਬੀਬੀ ਨੂੰ ਬੁਲਾ ਰਹੇ ਆ ਤੇ ਬੀਬੀ ਵੀ ਆ ਗਈ। ਤੇ ਆਹ ਲਓ ਜੀ ਇਕੱਠੇ, ਤੇ ਆਹ ਹੋ ਗਈ ਇਕੱਠਿਆਂ ਦੀ ਫੋਟੋ। ਤੇ ਲਓ ਜੀ, ਸਾਰੇ ਜਣੇ ਫੋਟੋ ਕਰਾ ਰਹੇ ਆ ਇੱਕ ਸਾਂਝੀ। ਲਓ ਜੀ, ਫਿਲਮ ਵਾਲਿਆਂ ਵਾਂਗੂ ਬਿਹਾਈਂਡ ਦਾ ਸੀਨ ਵੀ ਦੇਖ ਲਓ ਵੀਡੀਓ। ਐਂਟਰੀ ਕਰ ਵਿੱਚ ਮਾਰੀ ਮੇਰੀ ਸੰਮੀਏ। ਤੇ ਦੋਸਤੋ, ਜਦੋਂ ਅਸੀਂ ਨਵੀਂ ਗੱਡੀ ਲਈ ਤੇ ਥੋੜ੍ਹੇ ਜਿਹੇ ਦਿਨਾਂ ਬਾਅਦ ਸਾਡੀ ਕੈਨੇਡਾ ਦੀ PR ਆ ਗਈ ਤੇ ਫਿਰ ਅਸੀਂ ਤਿਆਰੀਆਂ ਕਰ ਲਈਆਂ ਕੈਨੇਡਾ ਦੀਆਂ ਤੇ ਕੈਨੇਡਾ ਅਸੀਂ ਆ ਗਏ ਜੀ। ਤੇ ਆ ਸਾਨੂੰ ਕੈਨੇਡਾ ਸਰਕਾਰ ਨੇ ਫਿਰ welcome ਕੀਤਾ ਸਾਡਾ ਇੱਥੇ ਕੈਨੇਡਾ ਆਉਣ ਤੇ। Thank you ਜੀ। ਨਵੇਂ ਬਲੌਗ ਦੇ ਵਿੱਚ ਫਿਰ ਤੁਹਾਨੂੰ ਕਿਸੇ ਨਵੇਂ ਵੀਡੀਓ ਦਰਸ਼ਨ ਕਰਾਵਾਂਗੇ ਤੇ ਉਦੋਂ ਤੱਕ ਓਕੇ ਬਾਏ, ਟਾਟਾ।